ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਕੋਲ ਫਿਰ ਪਹੁੰਚ ਗਏ ਆ। ਵੇਖੋ ਕੱਲ੍ਹ ਵੀਡੀਓ ਪਾਈ ਬਾਈ ਉਹਨਾਂ ਦੀ, ਮਾਲ ਸਾਰਾ ਸੇਲ ਹੋ ਚੁੱਕਿਆ, ਨਵਾਂ ਮਾਲ ਲੈ ਕੇ ਆਂਦਾ। ਉਹ ਖੜੀ ਗੱਡੀ ਸਭ ਦਿਖਾ ਰਹੇ ਤੇ ਆਹ ਖੜੇ ਬਾਈ ਡਰਾਈਵਰ ਸਾਹਿਬ, ਠੀਕ ਹੈ। ਤੇ ਨਵਾਂ ਹੀ ਮਾਲ ਆਇਆ, ਅੱਜ ਹੀ ਆਇਆ। ਵੇਖੋ ਆਓ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਭਾਜੀ।
ਹੁਣ ਨਾ ਹੱਥ ਨਾਲ ਹੀ ਮਿਲਾਇਆ ਕਰੀ, ਉਹ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm ਵਾਲਿਆਂ।
ਵਿਆਹ ਲਗਾ।
ਰੋਜ਼ ਵਾਲਾ ਕੰਮ ਹੀ ਆ ਹਨਾ।
ਉਹ ਰੋਜ਼ ਰੋਜ਼ ਹੋ ਗਿਆ ਨਾ ਤਾਂ ਕਰਕੇ।
ਨਾ ਨਾ ਸਸੀ ਹੱਥ ਹੱਥ ਮਿਲਾਈਏ, ਲੋੜ ਹੀ ਨਹੀਂ, ਸਿੱਧਾ ਆ ਕੇ ਪੁੱਛੇ ਬਈ ਲਿਆਓ।
ਰੋ- ਅਸੀਂ ਤਾਂ ਅਸੀਂ ਤਾਂ ਨੇ ਰੋਜ਼ ਬਣਾ ਕਰੋ ਸਾਡੀ ਵੀਡੀਓ।
ਲਿਓ।
ਚਲੋ ਮਾਲ ਵੇਖਿਆ।
ਨਹੀਂ, ਮਾਲ ਤੇ ਸੰਦੀਪ ਭਾਜੀ ਬੜੇ ਗਾਹਕ ਰਹਿ ਗਏ ਆ।
ਹਾਂਜੀ, ਵੇਖ ਗਿਆ।
ਅੱਛਾ,
ਚਲੋ ਅਸੀਂ ਮਾਫੀ ਚਾਹੁੰਦੇ ਆ ਗਾਹਕਾਂ ਕੋਲੋਂ, ਤੇ ਸੋਮਵਾਰ ਨੂੰ ਜਿਹੜੇ ਗਾਹਕ ਵੀਹ ਵੀਹ ਕਿਲੋ ਵਾਲੇ ਰਹਿ ਗਏ ਆ ਨਾ,
ਹਾਂ
ਉਹ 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 ਭੁਗਤਾ
ਉਹ ਪੂਰੇ ਕਰੋ
ਸੋਮਵਾਰ ਪੂਰੇ ਕਰਾਂਗੇ ਜੀ।
ਜਾਂਦੇ।
ਠੀਕ ਆ ਕਿ ਨਹੀਂ?
ਯਾਰ। ਵੇਲੋ ਮਗਰ ਗਾਵਾਂ ਹੈਗੀ ਵੀ ਕਿ ਨਹੀਂ ਹੁਣ
ਤੇ ਹੁਣ ਹਾਂਜੀ, ਨਹੀਂ,
ਹਾਂਜੀ, ਨਹੀਂ ਹੈਗਾ, ਮਗਰ ਲਈਆਂ ਦੋ, ਪਰ ਪਹੁੰਚਣੀਆਂ ਨਹੀਂ, ਟਾਈਮ ਅਗਾ ਲਾ ਚੀਜ਼।
ਗਾਵਾਂ ਹੈ
ਟਾਈਮ ਜ਼ਿਆਦਾ ਹੋ ਗਿਆ ਹੈ ਭਾਜੀ,
ਭਰਾਵਾ, ਹੋਰ ਵੀ ਲੈਣ ਦੇ ਕੋਈ।
ਨਹੀਂ, ਇੱਕ ਨਾ ਗਾਂ ਲਈ ਸੀ ਭਾਜੀ ਵੱਡੀ, ਉਹਦੇ ਸਤਾਰਾਂ ਕਿਲੋ ਦੁੱਧ ਸੀ, ਪਰ ਗੱਡੀ ਖਰਾਬ ਹੋਣ ਕਰਕੇ ਨਾ ਉਹ ਫਿਰ
ਹਾਂ ਹਾਂ
ਸਾਡੀ ਗਾਂ ਰਹਿ ਗਈ ਆ,
ਆਪਾਂ ਫਿਰ ਰਹਿ ਗਈ ਉੱਥੇ। ਆਹ ਚੱਕਰ ਹੋ ਗਈ, ਗਾਂ ਇੱਕ ਵੱਡੀ ਲਈ ਸੀ ਵੀਹ
ਚਲੋ
ਚੱਕਰ ਆ ਬਣ ਗਿਆ,
ਕਿਲੋ।
ਚਲੋ, ਕਿੰਨੀ ਅੱਜ?
ਹੋਰ ਨਹੀਂ। ਅੱਜ ਫਿਰ ਭਾਜੀ
ਅੱਜ ਪੰਜ ਭਾਜੀ ਅੱਜ।
ਆ ਜਾਓ ਫਿਰ ਇੱਧਰ।
ਪੰਜ ਪੀਸ ਆ।
ਲਓ ਜੀ, ਇਹ ਗੱਬਣਾ
ਇਹ ਗੱਭਣ ਹੈ ਭਾਜੀ।
ਇਹ ਵੈੜ ਗੱਬਣ ਜੇ, ਦੁੱਧ ਭਰ ਦੂਗੀ ਸੰਦੀਪ ਭਾਜੀ ਵੀਹ ਕਿਲੋ।
ਲੈ ਵੀ ਅੱਜ ਅੱਜ ਫੇਰ ਰੂੰਗੇ ਵਾਲੇ ਕੰਮ ਹੀ ਹੋਣਾ, ਠੀਕ ਹੈ ਜੀ।
ਹਾਂ, ਵੀਹ ਕਿਲੋ ਭਰ ਦੂਗੀ ਵਛੀ।
ਨਿੱਕੇ ਨਿੱਕੇ ਭਾਈ
ਭਾ ਤੁਸੀਂ ਜਿੱਦਾਂ ਕਹੋਗੇ ਉਦਾਂ ਕਰ ਦਾਂਗੇ, ਭਾ ਦੀ ਟੈਨਸ਼ਨ।
ਲੈ ਜੀ, ਸ਼ੰਭੋ ਵਿਖਾ ਦੇ ਕਰਾਂ, ਉਧਰ ਲੈ ਚਲੋ ਕਰਾਂ ਦੀ ਪੱਠੇ ਵਾਲੇ ਪਾਸੇ ਲੈ ਚਲੋ।
ਹੌਲੀ ਹੌਲੀ ਪੁੱਤ, ਹੌਲੀ ਹੌਲੀ।
ਵੇਖੋ ਸ਼ੰਭੋ ਵਿਖਾ, ਢਿੱਲਾ ਵੇਖੋ, ਬੈਠ ਤੇ ਬੰਨੀ ਪੂਰੀ ਅਜੇ।
ਅਜੇ ਸੰਦੀਪ ਭਾਜੀ ਹਫਤਾ ਖੁੱਲਾ ਡੁੱਲਾ ਵਾ ਵੈੜ ਦਾ, ਦੂਜਾ ਸੂਆ ਵਾ, ਪਹਿਲੇ ਸੂਏ ਭਰਿਆ ਸੋਲਾਂ ਸਤਾਰਾਂ ਕਿਲੋ ਦੁੱਧ।
ਅੱਛਾ, ਹੂੰ
ਐਰ ਕੀ ਵੇਖੋ ਵੀਹ ਭਰਦੇ, ਬਾਈ ਭਰਦੇ, ਖੁੱਲਾ ਡੁੱਲਾ ਭਰ ਦੂਗੀ
ਹੂੰ ਆ ਜਾਓ ਆ ਜਾਓ ਆ ਜਾਓ, ਬਸ ਠੀਕ ਆ, ਚਲੋ।
ਸੰਦੀਪ ਭਾ। ਵੱਛੀ ਜੇ ਕੋਈ ਨਾ ਤਿਆਰ ਤੇ ਮਜ਼ਾ ਆਉਣਾ ਸੀ ਵੇਚਣ ਦਾ, ਫੇਰ ਫੇਰ ਭਾਵੇਂ ਵੱਛੀ ਇਹ ਵੀ ਅੱਜ ਪੈਂਹਠ ਦੀ ਵੇਚ ਦਿੰਦੇ, ਵਿਕਦੀ ਸੀ।
ਹਾਂ ਹੁਣ
ਤੇ ਹੁਣ ਨਹੀਂ, ਤੁਹਾਨੂੰ ਪਤਾ ਹੁਣ ਫਿਰ ਸਾਂਭ ਛੱਡਣੀ ਪੈਣੀ ਆ।
ਸਾਂਭ ਛੱਡਣੀ ਪੈਣੀ,
ਹੁਣ ਪਚਵੰਜਾ ਦੀ ਦੇ ਦਈਏ ਵੱਛੀ ਸੰਦੀਪ ਜੀ, ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ ਭਾਜੀ ਦੇ ਦਾਂਗੇ ਜੀ, ਪਚਵੰਜਾ ਦੀ ਭਾਜੀ ਹੁਣ ਦੇ ਦਾਂਗੇ।
ਛੋੜ
ਹਜ਼ਾਰ ਰੁਪਿਆ ਭਾਈ ਛੋੜ,
ਤੁਸੀਂ ਦੱਸ ਦਿਓ ਕਿੰਨੀ ਕਰ।
ਨਹੀਂ, ਆਪੇ ਹੀ ਦੱਸ ਦੋ।
ਹਜ਼ਾਰ ਰੁਪਿਆ ਭਾਈ ਛੋੜ, ਠੀਕ ਹੈ ਜੀ, ਚੁਰੰਜਾ ਦੀ।
ਚਲੋ ਚੁਰੰਜਾ ਹਜ਼ਾਰ ਦੀ ਜਾਨ ਦੋ, ਚੁਰੰਜਾ ਹਜ਼ਾਰ।
ਚਲੋ ਜਾਣ ਦੋ, ਕੋਈ ਨਹੀਂ, ਜਾਣ ਦੋ, ਕੋਈ ਨਹੀਂ।
ਚਲੋ ਆਹਾ,
ਇਹ ਸੂਈ ਆ ਸੰਦੀਪ ਜੀ, ਆਹ ਵੱਛੀ ਆ ਇਹਦੇ ਮਗਰ, ਇਹਦੇ ਥੱਲੇ ਦਸ ਕਿਲੋ ਜਿਹੜਾ ਲੀਟਰ ਮਿਣਵਾ ਦੁੱਧ ਆ।
ਦੁੱਧ ਕਿੰਨਾ ਲੀਟਰ ਮਿਨੀਮਮ?
ਹਾਂ, ਪਰਾਂ ਪਰਾਂ ਚੱਲ ਪਰਾਂ,
ਲਓ ਜੀ, ਤੋਰੋ ਜੀ ਕਰਾਂ ਦੀ। ਲਓ ਜੀ, ਆ ਵੇਖੋ ਗਾਵਾਂ ਤਾਜ਼ੀਆਂ ਹੀ ਆਈਆਂ ਹੁਣੇ ਹੀ ਬਿਲਕੁਲ।
ਹੁਣੇ ਆਈਆਂ ਆਏ ਤੁਹਾਡੇ ਸਾਹਮਣੇ।
ਹੁਣ ਗੱਡੀ ਖੜੀ ਪਾਈ ਉਹਨਾਂ ਦੀ, ਕੋਈ ਮੇਰਾ ਵੀਰ ਐ ਨਹੀਂ ਕਿਹਾ ਜੇ ਕਿ ਥੋੜੋ ਘਰ ਦੀ ਆ, ਠੀਕ ਹੈ ਨਾ।
ਹਾਂ ਆ ਨਹੀਂ, ਤੁਹਾਨੂੰ ਪਤਾ ਚੋਈਆਂ ਚਵਾਈਆਂ ਜਿਹੜੀ ਗੱਲ ਆ, ਕੋਈ ਇਹਨਾਂ ਨੂੰ ਵੀ ਘੰਟਾ ਦੋ ਘੰਟੇ ਦਾ ਟਾਈਮ ਨਹੀਂ ਹੈਗਾ।
ਆ ਬਿਲਕੁਲ ਚੁਆ ਚੂ ਕੇ ਲੈ ਬਾਕੀ ਗਰੰਟੀ
ਗਰੰਟੀ ਭਾਜੀ, ਫੁੱਲ ਗਰੰਟੀ।
ਗਰੰਟੀ ਗਰੰਟੀ ਫੁੱਲ ਦਸ ਕਿਲੋ ਦੀ ਗਰੰਟੀ ਆ।
ਗਰੰਟੀ ਕਾਲੂ ਉਹਨਾਂ ਨੇ।
ਹਾਂਜੀ,
ਕਾਲੂ ਮੇਰਾ ਨੰਬਰ ਪੈਂਟ ਸ਼ਰਟ ਦਾ ਮੇਰੇ ਸਾਹ ਪਾਈ ਨਹੀਂ ਲੱਗਦਾ ਹਜੇ ਤੱਕ ਹੈ। ਕਾਲੂ ਮੈਂ ਮੁਸ਼ਕਲ ਹੀ ਬੈਠੀ ਅੱਜ।
ਉਹ ਸਹੀ ਗੱਲ ਆ।
ਹਾਂਜੀ
ਸੰਦੀਪ ਜੀ, ਮੁੱਲ ਤਾਂ ਭਾਵੇਂ ਪੈਂਤੀ ਹਜ਼ਾਰ ਕਰ ਲਈਏ, ਪਰ ਇੱਥੇ ਨਹੀਂ ਹੋਣਾ, ਠੀਕ ਹੈ ਜੀ।
ਹਾਂ ਹਾਂ,
ਇੱਥੇ ਬੱਤੀ ਹਜ਼ਾਰ ਦੀਆਂ ਆਉਣਾ ਜੀ ਭਾਜੀ,
ਨਹੀਂ ਸੰਦੀਪ ਭਾ ਕਰ ਦੂਗਾ ਨਾ, ਜਾਣ ਦੋ,
ਇਕੱਤੀ ਹਜ਼ਾਰ ਹੀ
ਇਕੱਤੀ ਹਜ਼ਾਰ ਦੀ ਜੀ।
ਜਾਣ ਦੋ, ਸਗਣ ਵਾਲਾ ਕੰਮ ਜਾਣ ਦੋ।
ਚੱਲਣ ਤੇ ਸਗਣ ਵਾਲਾ ਕੰਮ ਹੀ ਵੇਖੀ ਜਾਊ ਫਿਰ ਅੱਜ। ਇਹ ਵੀ ਕੱਪੜਾ
ਨਹੀਂ, ਸੂਈ ਭਾਜੀ,
ਇਹ ਵੱਛੀ ਸੂਈ ਆ ਜੀ, ਦਸ ਦਿਨ ਹੋ ਗਿਆ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਸੰਦੀਪ ਭਾਜੀ ਇਸ ਟਾਈਮ ਖੁੱਲਾ ਡੁੱਲਾ।
ਹਾਂਜੀ ਹੁਣ ਇਸ ਟਾਈਮ। ਲਓ ਜੀ ਲਓ
ਕੋਈ ਜਰਸੀ ਲਾ ਲੇ
ਕੋਈ ਜਰਸੀ ਗਿਣ ਲੇ, ਸ਼ਾਹੀ ਗਿਆ ਸਾਹੀਵਾਲ ਚ ਗਿਣ ਲੇ, ਠੀਕ ਹੈ ਜੀ।
ਜੀ, ਇਹ ਜਰਸੀ ਵਾਲੇ ਕੋਈ ਸਾਹੀਵਾਲ ਵਾਲੇ ਵੇਖੋ, ਪਰ ਚੰਗਾ ਲੇਵਾ ਆ ਵੇਖੋ
ਹਾਂ, ਲੇਵਾ ਲੂਆ ਅਜੇ ਤੇ ਵੱਛੀ ਹੁਣ ਚੋਈ ਚਵਾਈ ਆ।
ਭਾਜੀ, ਬੱਚੀ ਚੋਈ ਚਵਾਈ ਹੈ ਜੀ,
ਬਿਲਕੁਲ
ਹਾਂ, ਕਿਉਂਕਿ ਤੁਹਾਨੂੰ ਪਤਾ ਕਿ ਵੀਡੀਓ 'ਚ ਜਾਣਾ ਵਾ ਗਰੰਟੀ ਦੇ ਮਾਲ,
ਠੀਕ ਹੈ ਜੀ। ਕਿਉਂਕਿ ਮ-
ਗਰੰਟੀ ਦੇ ਜਾਣਾ ਵਾ ਬਿਲਕੁਲ ਬਿਲਕੁਲ।
ਤਸੱਲੀ ਕਰਾਂਗੇ ਤੇ ਫੇਰ ਆ। ਹਾਂਜੀ,
ਆ ਜਾਓ ਕਰਾਂ ਦੀ ਲਿਆਓ। ਹਾਂਜੀ ਫਿਰ ਕਾਲੂ ਜੀ,
ਸੰਦੀਪ ਜੀ ਵੇਖ ਲਓ ਵੱਛੀ ਤੇ ਜਿੰਨੇ ਦੀ ਮਰਜ਼ੀ ਵੇਚ ਦੇਈਦੀ ਆ।
ਆ ਜਰਸੀ ਵੀ ਖੜੀ ਆ।
ਤੁਹਾਨੂੰ ਪਤਾ ਵੀ ਇਹੋ ਜਿਹੀਆਂ ਲੈਨੇ ਆਪਾਂ ਜਿਹੜੀਆਂ ਲੱਤਾਂ ਲੁੱਤਾਂ ਫੜਨ ਦੇਣ।
ਹਾਂ
ਠੀਕ ਹੈ ਜੀ, ਬਾਕੀ ਠੰਡੀ ਸੀ।
ਹਾਂਜੀ,
ਸੰਦੀਪ ਜੀ ਪੰਤਾਲੀ ਹਜ਼ਾਰ ਦੀ ਵੈੜ ਦੇ ਦਈਏ।
ਹਜ਼ਾਰ
ਜਾਣ ਦੋ ਸੰਦੀਪ ਜੀ।
ਦੋ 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 ਛੱਡਾਂਗੇ ਭਾਜੀ, ਪੈਸਾ ਬੜਾ ਆ ਗਿਆ।
ਤਰਤਾਲੀ ਦੀ ਸੰਦੀਪ ਜੀ ਜਾਣ ਦੋ, ਜਾਣ ਦੋ
ਇੰਨੀ ਕਮਾਈ ਕਿੱਥੇ ਕਰਨੀ ਜੇ?
ਤਰਤਾਲੀ ਦੀ, ਬਿਆਲੀ ਦੀ ਜਾਣ ਦੋ ਯਾਰ, ਜਾਣ ਦੇ ਬਿਆਲੀ ਦੀ।
ਤਰਤਾਲੀ ਜਾਨ ਜਾਣ ਦੋ, ਬਿਆਲੀ ਦੀ ਜਾਣ ਦੋ ਸੰਦੀਪ ਜੀ।
ਆਹ ਗੱਬਣਾ
ਇਹ ਵੱਛੀ ਗੱਬਣ ਜਰਸੀ, ਤੁਹਾਨੂੰ ਪਤਾ ਪੀਸ ਇੱਕ ਪੈ ਜਾਂਦਾ ਹਰ ਵਾਰੀ ਵੀਡੀਓ 'ਚ।
ਆ, ਮੂੰਹ ਦਿਖਾਓ ਪਹਿਲਾਂ ਤੁਸੀਂ। ਲਓ ਇਹ ਆ ਪਹਿਲਾ ਸੂਆ। ਖੜ ਜਾਓ, ਇਹ ਇੱਕ ਮਿੰਟ ਇੱਕ ਮਿੰਟ ਇੱਕ ਇੱਕ ਮਿੰਟ, ਮੂੰਹ ਮਾ ਦਿਖਾਓ ਮਾੜਾ ਜਿਹਾ, ਜਿਹੜੀ ਚੀਜ਼ ਵਿਖਾਉਣ ਵਾਲੀ ਆ ਬੂਥੀ ਬਾਤੀ ਦਿਖਾਓ।
ਪਹਿਲਾ ਪਹਿਲਾ ਖਲਾਰੀ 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 ਫੜ ਕੇ ਰੱਖ, ਫੜ ਕੇ ਫੜੋ। ਹਾਂ
ਆ ਗੱਬਣ ਪਹਿਲਾ ਸੂਆ, ਤੋਰੋ ਕਰਾਂ ਦੀ।
ਵੇਖ ਪਹਿਲਾ ਸੂਆ।
ਲਓ ਜੀ, ਤੇ ਮੁੱਲ ਇਹਦਾ ਵੀ ਇੱਕ ਵਾਰੀ
ਚੱਲ ਪੁੱਤ ਓਏ। ਭਾਜੀ ਮੁੱਲ ਤੁਹਾਨੂੰ ਪਤਾ ਵੀ ਛੋਟਾ ਵੱਡਾ, ਵੇਖ ਲਓ ਪਲੀ, ਵੇਖ ਲਓ ਪੂਰੀ ਆ।
ਛੋਟਾ ਕੱਦ ਬਿਲਕੁਲ ਪਲੀ ਪੂਰੀ।
ਹਾਂ ਵਜਨ ਪੂਰਾ ਫੁੱਲਿਆ।
ਕਾਲੂ ਫਿਰ ਮੂੰਹ ਮਾ ਦਿਖਾ
ਵਿਖਾਲ ਬੂਥੀ ਕਾਲੋ ਫੜ ਕੇ ਜਰਾ ਕੇ ਕਰੀ।
ਆ ਕਰਾਂ ਦੀ। ਮੁੱਲ ਇਹਦਾ
ਸੰਦੀਪ ਭਾਜੀ ਅਠੱਤੀ ਕਰ ਲਈਏ,
ਛੱਤੀ ਦੇ ਲਈਏ।
ਪੈਂਤੀ ਦੀ ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਜਾਣ ਦੋ।
ਪੈਂਤੀ ਦੀ ਜਾਣ ਦੋ, ਪੈਂਤੀ ਹਜ਼ਾਰ। ਵੇਖ ਲਓ ਸਮੋ, ਨੇੜੇ ਹੋ ਕੇ ਵਿਖਾ ਦੇ ਕਰ ਫਿਰ ਚੰਗੀ ਤਰ੍ਹਾਂ ਵਿਖਾ ਦੇ ਕਰ, ਨਾਰਾਜ਼ ਨਹੀਂ ਕਰਨੇ ਆਪਾਂ ਜੀ,
ਤੁਹਾਨੂੰ ਖਾ ਦੇ ਸ਼ੰਭੂ ਭਾ ਜਰਾ ਕੇ ਕਰੀ ਵਸੀ ਜਰਾ। ਹਾਂ ਇਹ ਤੋਂ ਤੁਹਾਨੂੰ ਪਤਾ ਕੰਮ ਸੌਦਾ ਸਸਤਾ ਹੀ ਰਹਿਣਾ, ਸਸਤਾ ਹੀ ਰਹਿਣਾ।
ਸਸਤਾ ਹੀ ਆ। ਪਰਲੀ
ਪਰਲੀ ਸੰਦੀਪ ਜੀ ਸੂਈ ਆ ਵੀ ਆਹ ਵਛੀ ਆ ਉਹਦੀ।
ਹਾਂਜੀ ਆਲੇ
ਠੀਕ ਹੈ ਜੀ, ਦੁੱਧ ਆ ਨੌ ਕਿਲੋ ਅੱਠ ਕਿਲੋ ਦੀ ਗਰੰਟੀ।
ਲਓ ਜੀ, ਇਹ ਵੀ ਚੋ ਜਾ ਕੇ ਆਈਆਂ ਜੀ।
ਠੀਕ ਆ ਜੀ, ਹਾਂ ਚੋ ਜਾ ਕੇ ਆਈਆਂ।
ਹਾਂਜੀ ਹਾਂਜੀ।
ਆ ਜੀ ਵੇਖੋ ਕਰਾਂ ਦੇ
ਤੇ ਲਾਸਟ ਹੀ ਪੀਸ ਆ ਸੰਦੀਪ ਭਾਜੀ।
ਲਾਸਟ ਹੀ ਪੀਸ।
ਹਾਂਜੀ ਤੇ ਹੁਣ ਉਹੋ ਹੀ ਗੱਲ ਹੋ ਜਾਣੀ ਆ ਜਿਹੜੀ ਕਹੀ ਸੀ ਤੁਹਾਨੂੰ।
ਹਾਂਜੀ
ਹਾਂ ਛੱਬੀ ਹਜ਼ਾਰ ਦੀ ਹਾਂ ਨਾ ਜਾਣ
ਪੱਚੀ ਹਜ਼ਾਰ ਦੀ
ਪੱਚੀ ਹਜ਼ਾਰ ਦੀ ਦੇ ਦਾਂਗੇ।
ਦੋ ਸੰਦੀਪ ਜੀ, ਜਾਣ ਤਾਂ ਅੱਜ ਸਵਾ ਤੋੜ ਦਿੰਨੇ ਆ ਪੰਜੀ ਵਾਲੀ।
ਜਾਣ ਦੋ, ਆ ਗਈ ਪੱਚੀ ਹਜ਼ਾਰ ਦੀ। ਅਜੇ ਹੋਰ ਆਣਗੇ ਪੱਚੀ ਪੱਚੀ ਹਜ਼ਾਰ ਦੀਆਂ।
ਹਾਂ ਆਉਣਗੀਆਂ ਆਉਣਗੀਆਂ।
ਤੇ ਵੇਖ ਲਓ ਪੰਜ ਵਹਿੜਾਂ ਬਾਈਆਂ ਕੋਲ ਤੇ ਸਾਰੀਆਂ ਜਾਇਜ਼ ਮੁੱਲ। ਜੇ ਮੁੱਲ ਸਹੀ ਆ ਤੇ ਸੱਤ ਅੱਠ ਪਸ਼ੂ ਸੀ ਕੱਲ੍ਹ ਵੀਡੀਓ ਪਾਈ ਸੀ ਆਪਾਂ ਇੱਕੀ ਤਰੀਕ ਨੂੰ, ਤੇ ਸਾਰਾ ਮਾਲ ਸੇਲ ਹੋ ਚੁੱਕਿਆ।
ਕੱਲ ਹੀ ਪਾਈ, ਹਾਂਜੀ ਕੱਲ ਹੀ ਵੇਖ ਗਿਆ। ਹਾਂਜੀ ਬਾਕੀ ਸੰਦੀਪ ਜੀ ਚਲੋ
ਤੇ ਬਾਕੀ ਇੱਕ ਗੱਲ ਬੇਨਤੀ ਆ, ਮਾਲ ਕੋਈ ਵਿਕਿਆ ਨਹੀਂ ਹੁੰਦਾ, ਠੀਕ ਹੈ। ਮੈਂ ਕੋਈ ਭਰਾ ਮੈਨੂੰ ਫੋਨ ਲਾਉਂਦੇ, ਮਾਲ ਨਹੀਂ ਵਿਕਿਆ ਹੁੰਦਾ।
ਹਾਂ
ਤੁਹਾਨੂੰ ਪਤਾ ਤਿੰਨ ਤਿੰਨ ਦਾ ਐਪ ਚੱਲੀ ਜਾਂਦੇ, ਫੇਸਬੁੱਕ ਹੈ, ਇੰਸਟਾਗ੍ਰਾਮ ਆ, YouTube ਆ ਨਾ, ਸਾਰੇ ਡਿੱਗਦੇ ਵੀਡੀਓ।
ਸੰ ਹਾਂ
ਹੁਣ ਕੀ ਪਤਾ ਕੀ ਤੋਂ ਲੈਣੀ ਆ।
ਨਹੀਂ ਨਹੀਂ ਸੰਦੀਪ ਜੀ ਇਹੀ ਮੈਂ ਬੇਨਤੀ ਕੀਤੀ ਸੀ ਕਈਆਂ ਕਾਕਾਂ ਨੂੰ, ਮੈਂ ਕਿਹਾ ਵੀ ਤੁਸੀਂ ਇੰਸਟਾਗ੍ਰਾਮ ਵੀ ਵੇਖਿਆ ਕਰੋ ਜ਼ਰੂਰ, ਫੇਸਬੁੱਕ ਵੀ ਚੈੱਕ ਕਰਿਆ ਕਰੋ, ਕਿਉਂਕਿ ਇੰਸਟਾ ਤੇ ਤੇ ਫੇਸਬੁੱਕ ਤੇ ਸ਼ਾਰਟ ਪਹਿਲਾਂ ਪੈ ਜਾਂਦਾ, ਉਹ ਜਿਹੜਾ ਜਿਹੜਾ ਵੇਖ ਲੈਂਦਾ ਉਹ ਮਾਲ ਖਰੀਦ ਲੈਂਦਾ।
ਹਾਂਜੀ ਹਾਂ ਹਾਂ ਵੇਖੋ ਬਿਲਕੁਲ ਜੀ, ਪੈ ਜਾਂਦੇ ਪੈ ਜਾਂਦੇ ਜੀ, ਮਾਲ ਲੈ ਲੈਂਦੇ ਬਸ।
ਤੇ YouTube ਤੇ ਜਦੋਂ ਵੀਡੀਓ ਚੜ੍ਹਦੀ ਫਿਰ ਕਈ ਕਹਿ ਦਿੰਦੇ ਆ ਕਿ ਭਾਜੀ ਤੁਹਾਡਾ ਮਾਲ ਵਿਕਿਆ ਸੀ, ਤੇ ਵਿਕਿਆ ਨਹੀਂ ਹੁੰਦਾ ਭਾਜੀ, ਮਾਲ ਵਿਕ ਜਾਂਦਾ ਵਾ ਯੂ ਆਪਣਾ ਇੰਸਟਾ ਤੇ ਤੇ ਫੇਸਬੁੱਕ ਤੇ, ਉਹਦੇ ਕਰਕੇ ਥੋੜਾ ਅੱਗੇ ਗਾਹਕ ਰਹਿ ਜਾਂਦੇ ਆ।
ਬਿਲਕੁਲ ਹਾਂਜੀ ਬਿਲਕੁਲ ਬਿਲਕੁਲ ਜੀ, ਇੰਸਟਾ ਬਿਲਕੁਲ ਜੀ। ਬਸ ਚਲੋ ਕੋਈ ਨਹੀਂ, ਹੁਣ ਥੋੜਾ ਘੱਟ ਪਾ ਦਿਆ ਕਰਾਂਗੇ ਹਨਾ ਜੀ।
ਹਾਂਜੀ ਹਾਂ ਬਸ ਬਸ ਹਾਂਜੀ ਹਾਂਜੀ ਨਹੀਂ ਆਪਾਂ ਪਹਿਲਾਂ ਇੱਧਰ ਚੜ ਜਾ ਕਰੂਗਾ YouTube ਤੇ।
ਆ ਫਿਰ ਮੈਂ ਫਿਰ ਉਧਰ ਡਿੱਗ ਪੈਂਦਾ ਸਾਰਾ ਕੰਮ। ਯੂਟਿਊਬ ਵੀ।
ਹਾਂਜੀ ਹਾਂਜੀ
ਬੋਲੋ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦਸ ਕਿਲੋਮੀਟਰ ਤੇ ਬਟਾਲਾ ਵੀਹ ਕਿਲੋਮੀਟਰ ਭਾਜੀ।
ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਜੀ।